ਟਮਾਟਰ ਦੇਖ ਕੇ ਬਿਲਕੁਲ ਡਰ ਗਏ, ਕੀ ਗੱਲ?
ਟਮਾਟਰ ਦੇਖ ਕੇ ਬਿਲਕੁਲ ਡਰ ਗਿਆ ਜੀ। 100 ਰੁਪਏ ਤੋਂ ਉੱਪਰ ਟਮਾਟਰ ਹੋ ਗਿਆ, 100 ਰੁਪਏ ਕਿਲੋ ਤੋਂ 120 ਰੁਪਏ ਕਿਲੋ।
ਪਹਿਲਾਂ ਕਿੰਨਾ ਸੀਗਾ?
ਪਹਿਲਾਂ ਤਾਂ 40-50 ਰੁਪਏ ਕਿਲੋ ਹੀ ਸੀ।
ਤੇ ਬਾਕੀ ਸਬਜ਼ੀਆਂ ਦਾ ਕੀ ਕੀ ਰੇਟ ਹੈ?
ਸਬਜ਼ੀ ਹੈ, ਭਿੰਡੀ ਬਹੁਤ ਤੇਜ਼ ਹੈ, ਸਾਰਾ ਕੁਝ ਹੀ ਤੇਜ਼ ਹੈ ਜੀ। ਭਿੰਡੀ 60 ਰੁਪਏ ਕਿਲੋ ਹੈ, ਬੈਂਗਣ 60 ਰੁਪਏ ਕਿਲੋ, 100 ਰੁਪਏ ਕਿਲੋ ਦਾਲ ਹੈ। ਇਹ 100
ਤੁਹਾਡੇ ਬਜਟ ਤੇ ਵੀ ਇਹਦਾ ਅਸਰ ਪੈਂਦਾ ਹੋਊਗਾ?
ਬਹੁਤ ਪੈਂਦਾ ਜੀ ਬਜਟ ਤਾਂ, ਬਜਟ ਹਿੱਲ ਜਾਂਦਾ ਸਾਰੇ ਮਹੀਨੇ ਦਾ ਮਹਾਰਾਜ। ਬਜਟ ਤੋਂ ਕੰਮ ਖਰਾਬ ਹੀ ਹੋਇਆ ਪਿਆ, ਮਹਿੰਗਾਈ ਜ਼ਿਆਦਾ ਹੋਈ ਵੀ ਹੈ ਬਹੁਤ।
ਬਹੁਤ ਤੇਜ਼ੀ ਆ ਗਈ ਸਾਰੀ ਸਬਜ਼ੀ ਦੇ, ਬਹੁਤ ਤੇਜ਼ੀ ਆ। ਪਤਾ ਨਹੀਂ ਪਿੱਛੇ ਮਰ ਗਈ ਕਿਤੇ, ਹੁਣ ਬਾਹਰੋਂ ਬਾਹਰਲੀ ਸਬਜ਼ੀ ਆ ਰਹੀ ਹੈ ਪਹਾੜੀ ਪਹੂੜੀ ਦੀ, ਉਰੇ ਸਬਜ਼ੀ ਹੋਈ ਨਹੀਂ, ਕੁਛ ਧੁੱਪ ਕਰਕੇ ਨਹੀਂ ਹੋਈ, ਟੈਂਪਰੇਚਰ ਕਰਕੇ। ਇਸ ਕਰਕੇ ਸਬਜ਼ੀ ਦਾ ਬਹੁਤ ਰੇਟ ਆ, ਹਰੇਕ 100 ਤੋਂ ਪਾਰ ਆ, ਕੋਈ ਮਰਜ਼ੀ ਸਬਜ਼ੀ ਨੂੰ ਜਾਓ, 100 ਤੋਂ ਪਾਰ ਹੀ ਮਿਲ ਰਹੀ ਆ।
ਤੁਹਾਡੀ ਜੇਬ ਤੇ ਕਿੰਨਾ ਕੁ ਅਸਰ ਪਊਗਾ ਇਸ ਚੀਜ਼ ਦਾ?
ਬਹੁਤ ਵੱਡਾ ਅਸਰ ਪੈਣਾ, ਸਾਰਿਆਂ ਦੀ ਅਸਰ ਪੈਣਾ, ਇਕੱਲੇ ਦੇ ਮੇਰੇ ਕੀ, ਜਿੰਨੇ ਖਰੀਦਦਾਰ ਉਹਨਾਂ ਸਾਰਿਆਂ ਦੀ ਅਸਰ ਹੀ ਅਸਰ ਹੈ। ਅਸਲ ਤਾਂ ਇਹ ਟੈਂਪਰੇਚਰ ਕਰਕੇ ਹੀ ਸਬਜ਼ੀ ਮਰੀ ਹੈ, ਜਿਹੜੀ ਪੰਜਾਬ 'ਚ ਨਹੀਂ ਹੋਈ, ਜਿਹੜੀ ਬਾਹਰੋਂ ਸਬਜ਼ੀ ਆ ਰਹੀ ਹੈ ਉਹਦੇ ਕਰਕੇ ਇਹ ਮਹਿੰਗੀ ਹੈ ਜੀ।
ਹੁਣ ਤਾਂ ਪਹਾੜਾਂ 'ਚ ਵੀ ਸ਼ੁਰੂ ਹੋ ਗਈ ਬਾਰਿਸ਼ ਦਾ।
ਹੁਣ ਤਾਂ ਉਰੇ ਵੀ ਹੋ ਗਈ, ਹੁਣ ਤਾਂ ਸਸਤੀ ਹੋ ਜੂਗੀ, ਇਹ 5-10 ਦਿਨਾਂ ਨੂੰ ਸਸਤੀ ਹੋ ਜੂਗੀ ਸਬਜ਼ੀ। ਯਾਨੀ ਕਿ ਹਾਂ, 2 ਮਹੀਨਾ, ਡੇਢ ਮਹੀਨਾ ਬਹੁਤ ਤੇਜ਼ੀ ਨਾਲ ਸਬਜ਼ੀ ਦਾ ਰੇਟ ਰਿਹਾ।
ਜਿਵੇਂ ਟਮਾਟਰ ਸੀ, ਟਮਾਟਰ ਪਹਿਲਾਂ ਆਮ 20-30 ਰੁਪਏ ਹੁੰਦੇ ਸੀ, 100 ਰੁਪਏ ਤੋਂ
100, 125 ਰੁਪਏ ਟਮਾਟਰ ਦੇ ਰਹੇ ਨੇ ਜੀ। ਬਹੁਤ ਤੇਜ਼ੀ ਆ, ਬਹੁਤ ਜ਼ਿਆਦਾ ਤੇਜ਼ੀ ਹੈ।
ਬਾਕੀ ਸਬਜ਼ੀਆਂ 'ਚ ਵੀ ਇੱਦਾਂ ਹੀ ਆ?
ਸਾਰੀਆਂ ਸਬਜ਼ੀਆਂ 'ਚ ਫੁੱਲ ਤੇਜ਼ੀ ਹੈ ਜੀ, ਬਹੁਤ ਤੇਜ਼ੀ ਆ ਰਹੀ ਹੈ।
ਅੱਜ ਕੱਲ੍ਹ ਜਾ ਕੇ ਨਾ ਸਬਜ਼ੀਆਂ ਸਾਰੀਆਂ ਹਿਮਾਚਲ ਦੀਆਂ ਆ ਰਹੀਆਂ ਨੇ, ਕੁਛ ਉਹ ਬਾਰਿਸ਼ਾਂ ਕਰਕੇ ਖਰਾਬ ਹੋ ਗਈਆਂ ਤੇ ਮਾਰਕੀਟ 'ਚ ਬਹੁਤ ਅਸਰ ਆ, ਸੁੰਨ ਸਰਾਏ ਪਈ ਆ ਬਾਜ਼ਾਰ, ਗਾਹਕ ਨਹੀਂ ਹੈ। ਮਹਿੰਗਾਈ।
ਪਹਾੜੀ ਇਲਾਕੇ 'ਚ ਜਿਹੜਾ ਬਾਰਿਸ਼ ਕਾਰਨ ਸਾਰਾ ਕੁਛ।
ਹਾਂ, ਬਿਲਕੁਲ ਜੀ। ਹੁਣ ਬਾਜ਼ਾਰ ਬਿਲਕੁਲ ਖਾਲੀ ਪਏ ਨੇ, ਮਾਰਕੀਟ ਵਿਹਲੀ ਪਈ ਆ, ਸਬਜ਼ੀਆਂ ਸਾਰੀਆਂ ਮਹਿੰਗੀਆਂ ਹੋ ਗਈਆਂ। ਇਸ ਕਰਕੇ ਆਮ ਆਦਮੀ ਦੇ ਖਰਚੇ ਤੋਂ ਉੱਪਰ ਹੋ ਜ਼ਿਆਦਾ ਹੋ ਗਿਆ।
ਜਿਵੇਂ ਟਮਾਟਰ ਦੀ ਪਹਿਲਾਂ 50-60 ਹੋ ਗਿਆ ਸੀ, ਹੁਣ 100 ਤੋਂ ਉੱਪਰ ਜਾ ਰਿਹਾ, ਕਿਸ ਤਰ੍ਹਾਂ
ਜਿਹੜੇ ਬਾਹਰ ਬਾਰਿਸ਼ਾਂ ਪੈ ਗਈਆਂ ਉਹਦੇ ਕਰਕੇ ਨਾ ਜ਼ਿਆਦਾ ਤੇ ਨੁਕਸਾਨ ਹੋਇਆ ਜੀ ਉਹਦਾ।
ਟਮਾਟਰ ਕਿੰਨੇ ਰੁਪਏ ਕਿਲੋ ਹੁਣ?
ਟਮਾਟਰ ਹੋ ਗਏ ਜੀ ਆਪਣਾ 120 ਤੋਂ ਲੈ ਕੇ 150 ਤੱਕ ਹੈ ਜੀ।
150।
ਡੇਲੀ ਦੇ ਰੇਟ ਨੇ, ਕਦੇ ਘੱਟ ਗਿਆ, ਕਦੇ ਵੱਧ ਗਿਆ।
ਗੋਭੀ ਜੀ?
ਗੋਭੀ 80 ਰੁਪਏ ਕਿਲੋ ਜੀ।
ਲੋਕ ਵੀ ਆ ਕੇ ਤੁਹਾਨੂੰ ਕਹਿੰਦੇ ਹੋਣਗੇ ਕਿ ਇੰਨਾ ਮਹਿੰਗਾਈ ਆ।
ਹਾਂ, ਹਰ ਬੰਦਾ ਗਰੀਬ ਬੰਦੇ ਦੇ ਵੱਸ ਚੋਂ ਬਾਹਰ ਹੈ ਜੀ ਕੰਮ।
ਜਿਵੇਂ ਅਦਰਕ ਕੀ ਰੇਟ ਚੱਲ ਰਿਹਾ?
ਆਦਾ ਹੋ ਗਿਆ ਜੀ 150 ਰੁਪਏ ਕਿਲੋ ਜੀ, ਅੱਗੇ ਨਾਲੋਂ ਘੱਟ ਗਿਆ, ਪਹਿਲਾਂ 200 ਰੁਪਏ ਸੀ, ਹੁਣ ਅੱਗੇ ਨਾਲੋਂ ਫਰਕ ਹੈ, ਫਰਕ।
ਲਸਣ?
ਲਸਣ ਤਾਂ 200 ਪਲੱਸ ਹੈ ਜੀ, 200 ਤੋਂ 250 ਰੁਪਏ ਕਿਲੋ ਤੱਕ ਹੈ ਜੀ।
ਤੋਰੀ ਵਗੈਰਾ, ਭਿੰਡੀ?
50-60 ਰੁਪਏ ਕਿਲੋ ਤੋਰੀਆਂ ਨੇ, ਭਿੰਡੀ 40-50 ਰੁਪਏ ਕਿਲੋ ਹੈ ਜੀ।
ਹੁਣ 20-30 ਵਾਲਾ ਕੋਈ ਕੰਮ ਰਿਹਾ ਨਹੀਂ?
ਘਈਆ ਵੀ 40 ਰੁਪਏ ਕਿਲੋ ਹੋ ਗਿਆ ਜੀ।
ਅੱਛਾ। ਫਿਰ ਤੁਹਾਡੇ ਨਾਲ ਵੀ ਆ ਕੇ ਲੋਕ ਕਸਟਮਰ ਲੜਦੇ ਹੋਣਗੇ ਵੀ ਇੰਨਾ ਰੇਟ ਲਾਇਆ।
ਹਾਂ ਜੀ, ਹਰੇਕ ਨੂੰ ਫਰਕ ਪੈਂਦਾ। ਇੱਥੇ ਜਿਹੜੀ 100-150 ਸਬਜ਼ੀ ਬਣਨੀ, ਹੁਣ 400 ਦੀ ਬਣ ਜਾਂਦੀ ਹੈ। ਅਗਲੇ ਦੇ ਸੋਚ ਤੋਂ ਬਾਹਰ ਹੋ ਗਏ ਰੇਟ ਨਾ। ਸਵਾ ਕਿੰਨੀ ਕਰਨੀ?
ਕਿਲੋ ਕਰਨੀ ਹੈ ਜੀ। ਕਿਲੋ।